ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। 7:30 ਦਾ ਟਾਈਮ ਹੈ, ਆਪਾਂ ਸੁੱਟਦੇ ਹਾਂ ਜੀ ਗੋਹਾ। ਅੱਜ ਲੇਟ ਹੋ ਗਿਆ ਆਪਣਾ ਗੋਹਾ, ਮੱਝਾਂ ਦਾ ਗੋਹਾ ਲੇਟ ਹੋ ਗਿਆ ਭਾਈ ਸਾਹਿਬ। ਤੇ ਦੇਖੀਂ, ਰਾਤ ਇਹਨਾਂ ਨੇ ਪਾਣੀ ਨਹੀਂ ਪੀਤਾ, ਹੁਣ ਉਹ ਪੈਲੀ ਨੂੰ ਤਾਂ ਜਮੀ ਘੁੱਟ ਵੀ ਨਹੀਂ ਭਰੀ ਇਹਨੇ। ਰਾਤ ਥੋੜ੍ਹਾ ਜਿਹਾ ਪੀਤਾ ਸੀ, ਹੁਣ ਇਹਨਾਂ ਨੂੰ ਅੱਜ ਵੀ ਇਹਦੀ ਕਿਵੇਂ ਲੱਗੀ ਪਈ ਵੀ ਛੇਤੀ ਪਾਣੀ ਪਿਆਉਣ ਛੇਤੀ। ਆਹ ਚੜ੍ਹਾਈ ਨੇ ਤਾਂ ਗੋਡਾ ਖੜ੍ਹਾ ਤਾ। ਗੋਹੇ ਤੇ ਦੋ ਤਿੰਨ ਕੁ ਬੱਠਲ ਹੀ ਹੁੰਦੇ ਨੇ। ਮਾਂਜਾ ਬਾਅਦ ਚ ਮਾਰਾਂਗੇ ਇੱਥੋਂ, ਜਦੋਂ ਆਪਾਂ ਨਵ੍ਹਾ ਕੇ ਮੱਝਾਂ ਪਰਾਂ ਬੰਨ੍ਹਤੀਆਂ। ਦੋ ਬੱਠਲ ਬਾਹਰੋਂ ਨੇ ਬਸ, ਇੱਕ ਆਹ ਅੰਦਰ ਹੋ ਗਏ। ਤੜਕੇ ਮੈਂ ਬੰਨ੍ਹਦਾ ਨਹੀਂ ਇਹਨਾਂ ਨੂੰ 3:45 ਕੱਖਾਂ ਤੇ, ਕਿਤੇ 3:30, ਕਿਤੇ 3:45 ਬੰਨ੍ਹਦਾ ਨਹੀਂ। ਫੜ, ਗੇੜਾ ਨਾ ਦੇ ਦੂੰ ਉਤਰੀ। ਹਟ ਜਾ। ਇੱਕ ਬੱਠਲ ਰਹਿ ਗਿਆ ਬਸ। ਬੱਠਲ ਤੇ ਭਰਨਾ ਵੀ ਸਮਾਰ ਕੇ। ਆ ਇੱਕ ਪੋਸ ਆ ਮੱਝ ਦਾ। ਸਾਰੀ ਰਾਤ, ਸਾਰੀ ਰਾਤ ਤਾਂ ਕਰਿਆ ਨਹੀਂ। ਹੁਣ ਆਥਣੇ ਕਰੂ ਇੰਨਾ ਐਡਾ ਵੱਡਾ ਪੋਸ। ਚਲੋ ਜੀ, ਗੋਹਾ ਸੁੱਟ ਲਈਏ, ਹੱਥ ਧੋ ਲਈਏ ਫਿਰ। ਲੋ ਜੀ, ਸਰਦਾਰ ਜੀ ਮੱਝਾਂ ਨਵ੍ਹਾਉਂਦੇ ਨੇ, ਦੋ ਨਵ੍ਹਾਤੀਆਂ, ਤਿੰਨ ਬਾਕੀ ਨੇ ਰਹਿੰਦੀਆਂ ਨੇ। ਇੱਧਰ ਸਾਰਾ ਸੰਭਰਿਆ ਗਿਆ, ਉਹ ਅੰਦਰਲੀ ਮੱਝ ਥੱਲੋਂ ਰਹਿ ਗਿਆ ਕੱਲਾ। ਸਾਰੀ ਸੰਭਰੀ ਸੂਰੀ ਹੋ ਗਈ ਹੈ। ਤੇ ਕਿ ਜਦੋਂ ਭਿੜਦੀਆਂ ਬਾਹਲਾ ਨੇ ਆਪ ਇਸ ਦੀ ਨਹੀਂ, ਸਾਡੇ ਦੋ ਰਵੇ ਨੇਗੇ, ਦੋ ਲਾਦਾਂ ਨੇ ਸਾਡੇ, ਤਾਂ ਵੀ ਹੋ ਗਿਆ। ਇੱਕ ਦੂਜੇ ਕੰਨੀ ਭੀਸਰ ਭੀਸਰ ਆਉਂਦੀਆਂ ਨੇ, ਨਾਸਾਂ ਟੜ ਟੜ ਕੇ। ਲੋ ਜੀ, ਸਰਦਾਰ ਜੀ ਨਵ੍ਹਾਉਂਦੇ ਨੇ ਮੱਝਾਂ ਤੇ ਇੱਧਰੋਂ ਸਾਰਾ ਝਾੜੂ ਲੱਗ ਗਿਆ, ਅੰਦਰੋਂ ਬਾਹਰੋਂ ਸਾਰਾ ਵਿਹੜਾ ਵੂਹੜਾ ਸਾਫ਼ ਹੋ ਗਿਆ। ਇੱਥੇ ਤਾਂ ਫਰਸ਼ ਲਾ ਲਿਆ, ਉੱਥੇ ਮਿੱਟੀ ਨੇ ਫਰਸ਼ ਲਾਤਾ। ਇੱਧਰ ਫਰਸ਼ ਲੱਗਿਆ, ਸਾਰਾ ਝਾੜੂ ਹੋ ਗਿਆ ਅੰਦਰੋਂ ਬਾਹਰੋਂ, ਹਨਾ। ਭਾਂਡੇ ਮਾਂਜੇ ਗਏ ਚਾਹ ਵਾਲੇ। ਹੁਣ ਤਾਂ ਬਸ ਮਸ਼ੀਨ 'ਚ ਮੈਂ ਕੱਪੜੇ ਪਾਉਣੀ ਆਂਗੀ। ਆਏਂ ਵੱਜਦੇ ਆ, ਘੋੜੀਆਂ ਵਾਂਗੂ ਭੱਜਦੀਆਂ ਨੇ ਚਾਲੇ ਲੱਤਾਂ ਚੱਕ ਚੱਕ। ਜੇ ਬੇਟਾ ਫੀਡ ਲੇਟੀ ਖਾਂਦੀਆਂ ਨੇ ਜਿਹੜੀ, ਜ਼ੋਰ ਮਾਰਤਾ ਉਹਨੇ। ਇਹ ਤਾਂ ਲੋਟ ਹੈਗੀ, ਉਹ ਬਾਹਲੀਆਂ ਨੇ, ਬਾਹਲੀਆਂ ਖਰਾਬ ਨੇ।
ਦਬੂਕੜੀਆਂ ਮਾਰਦੀ ਆਈ ਆ, ਲੋਟ ਆ ਇਹ।
ਮੈਨੂੰ ਇਹ ਲੋਟ ਲੱਗਦੀ ਸਾਰੀ ਨੂੰ, ਇਹ ਘੱਟ ਭੱਜਦੀ ਐ। ਉਹ ਬਾਹਲੀ ਹੋ ਜਿਹੜੀ ਸਵਾਤ ਮੂਹਰੇ ਬੰਨ੍ਹੀ ਐ ਮੈਂ। ਹਾਂ, ਆਈਂ ਆ, ਦੋ ਰਵੇ ਨੇ ਤਾਂ ਹੀ ਤਾਂ ਕਹਿਨੀ ਆ। ਉਹ ਉਹਦੀ ਮਾਂ ਹੋ ਗਈ, ਉਹ ਉਹਦੀ ਮਾਂ ਹੋ ਗਈ, ਉਹ ਉਹਦੀ ਧੀ ਹੋ ਗਈ। ਐਂ ਚੱਲੀ ਜਾਂਦਾ ਕੰਮ। ਐਂ ਕੰਮ ਚੱਲੀ ਜਾਏ। ਹੁਣ ਤਾਂ ਬਾੜੀ ਹੋ ਗਈ ਵਧੀਆ, ਹਨਾ। ਉਹ ਵੇਲਾਂ ਜਿਹੀਆਂ ਬਾਹਲੀਆਂ ਸੋਹਣੀਆਂ ਹੋਈਆਂ ਨੇ, ਉਹ ਜਿਹੜੀਆਂ ਹੌਡੀ ਕੋਲੇ ਲਾਈਆਂ ਨੇ ਮੈਂ ਕੱਦੂ ਦੀਆਂ। ਰਾਤ ਮੈਂ 7 ਵਜੇ ਪਾਥੀਆਂ ਅੰਦਰ ਸਿੱਟੀਆਂ, ਬੱਦਲ ਹੋ ਗਿਆ ਸੀਗਾ। ਹੋ ਖੁੰਡ ਕੋਲੇ।
ਹੋ ਗਿਆ ਉਹ?
ਵੀ ਨਾ, ਬੀ ਦੱਬੇ ਸੀ।
ਹਰੀਆਂ ਹੋਈਆਂ ਲਾਈਆਂ ਤੇ?
ਉਹ ਜਿਹੜੀ ਬੇਲ ਲਿਆ ਕੇ ਲਾਈ ਸੀ, ਉਹ ਤਾਂ ਉੱਥੇ ਹੀ ਖੜੀ ਆ। ਉਹ ਦੇਖ ਕਿੱਡੀ ਕਿੱਡੀ ਹੋ ਗਈ ਨੇ, 4-5 ਦਿਨ ਮਗਰੋਂ ਬੀ ਦੱਬੇ ਤੀ ਯਾਰ। ਹਰ ਹੌਡੀ ਕੋਲੇ ਕਿੰਨੇ ਸੋਹਣੇ ਬੀ ਹੋਏ ਨੇਗੇ ਦੋ ਵੇਲਾਂ। ਹਰ ਹਰ ਕਿੰਨੇ ਸੋਹਣੇ ਹੋ ਗਏ ਤੇ ਸਿੱਲ ਰਹਿੰਦੀ ਐ, ਹੌਡੀ ਦੀ ਸਲਾਬ ਰਹਿੰਦੀ ਐ। ਪਾਥੀਆਂ ਰਾਤ ਮੈਂ ਅੰਦਰ ਧਰ ਦਿੱਤੀਆਂ ਨੇ, ਬਸ ਆਪਾਂ ਨੂੰ ਉਹ ਇੰਨੀਆਂ ਕੁ ਮੁੱਕਦੀਆਂ ਨਹੀਂ ਨਾ ਬੀਬੀ। ਬਸ ਆਹ ਥੱਲ ਕੇ ਚਾਰ ਦਿਨਾਂ ਨੂੰ ਇਹਨੂੰ ਅੰਦਰ ਇੱਥੇ ਮਾਂਜਾ ਮਾਰ ਦੇਣੇ ਥੱਲ ਕੇ ਪਾਥੀਆਂ। ਲੋ ਜੀ, ਆਪਾਂ ਲਾਉਣੇ ਹੁਣ ਪੋਚਾ। ਸਾਰੇ ਕੰਮ ਹੋ ਗਏ, ਪੋਚਾ ਤੇ ਕੱਪੜੇ ਰਹਿ ਗਏ। ਗੁਰਮਨ ਕਹਿੰਦੀ, "ਮੰਮੀ, ਸਵਾਰ ਤਾਂ ਕੋਈ ਟਾਈਮ ਵੀ ਨਹੀਂ ਲੱਗਾ, ਉਹ ਜਿਹੜਾ ਨਵਾਂ ਕਮਰਾ ਪਾਇਆ, ਪੱਕ ਪੋਚਾ ਲਾਇਆ, ਬਿੰਦ ਚ ਲਾ ਤਾ ਉਹਨੇ।"
ਉਹ ਸਾਫ ਆ ਫਰਸ਼।
ਕਹਿੰਦੀ, "ਤੂੰ ਇੱਧਰ ਲਾ," ਕਹਿੰਦੀ, "ਮੈਂ ਤਾਂ ਉਹ ਕਮਰੇ ਚ ਲਾਉਂਗੀ।" ਇੱਥੇ ਤਾਂ ਬੜਾ ਟਾਈਮ ਲੱਗਦਾ ਜੇ ਘੋਲੂਗਾ ਕਬਾਰ ਕੇਰਾਂ ਹੋਊਗਾ।
ਉਹ ਖੜਦਾ ਹੀ ਨਹੀਂ ਨਾ ਮੁੜੂਗਾ।
ਕੇਰਾਂ ਕਬਾਰ ਸਾਲ 6 ਮਹੀਨੇ ਤੱਕ ਖੜੂ, ਦੇਖੀ ਜਾਓ, ਪਤਾ ਲੱਗ।
5 ਮਿੰਟ ਵੀ ਨਹੀਂ ਖੜਦਾ।
ਉਹ ਉੱਥੇ ਜੇ ਬਾਜਰੀ ਪਵਾਈ ਤੇ ਉੱਥੇ ਵਧੀਆ ਲੋਟ ਹੋ ਗਿਆ ਸੀ ਯਾਰ। ਤੇ ਹੋਇਆ ਸੀ ਐ ਜੇ ਵੀ ਹੋ ਜੇ ਇੱਥੇ ਇੰਨੇ ਥਾਂ 'ਚ ਨਹੀਂ ਸੀ ਹੋ ਜੇ।
ਕਦੋਂ ਜਾਓਗੇ ਤੁਸੀਂ?
ਹਜੇ ਤਾਂ ਦੇਖਦੇ ਆਂ, ਦੁਪਹਿਰੇ ਦੁਪਹਿਰੇ ਜਾਵਾਂਗੇ 12 ਵਜੇ। ਤੂੰ ਨਾਲ ਹੀ ਜਾਂਦੀ ਤੂੰ? ਹੈਂ? ਜੇ ਮਾਸੀ ਹੋਰਾਂ ਗਈਆਂ ਵਗ ਜੀਂ, ਮੈਂ ਤਾਂ ਜਾਊ ਮਾਸੀ। ਜਾਊਗੀ ਮਾਸੀ।
12 ਵਜੇ ਜਾਵਾਂਗੇ। ਸਾਡੀ ਜਿਹੜੀ ਬੀਬੀ ਦੀ ਭਤੀਜੀ ਆ ਸਾਹਮਣੇ ਘਰ ਵਾਲੀ, ਇਹਦਾ ਦਿਓਰ ਲੌਂਗੋਵਾਲ ਰਹਿੰਦਾ ਗਾ। ਉਹ ਕੋਠੀ ਛੱਤ ਪੈਂਦੀ ਉਹਨਾਂ ਦੇ ਅੱਜ। ਇੱਕ ਮਾਸੀ ਗਈ, ਫਿਰ ਤੇ ਮੈਂ ਵਗ ਗਈ। ਕੰਮ ਤਾਂ ਮੇਰੇ ਹੋ ਗਏ, ਬਸ ਕੱਲੇ ਕੱਪੜੇ ਰਹਿ ਗਏ, ਬਾਥਰੂਮ ਸਾਫ਼ ਕਰਕੇ ਕੱਪੜੇ ਧੋ ਦੂੰਗੀ। ਲੋ ਜੀ, ਆਪਾਂ ਛੱਤ ਤੇ ਆਏ ਹੋਏ ਆ ਜੀ ਲੌਂਗੋਵਾਲ। ਛੱਤ ਪੈ ਰਹੀ ਹੈ ਇੱਧਰ। ਕਿੱਧਰ ਨੂੰ ਆ? ਪਹਿਲੀ ਵਾਰ ਆ। ਇੱਧਰ ਸ਼ਾਂਤੀ ਜਿਹਾ, ਜਨਰੇਟਰ ਦਾ ਰੌਲਾ ਵੱਧ ਪੈਂਦਾ ਉਧਰ, ਹਨਾ? ਗੱਲਾਂ ਹੋ ਰਹੀਆਂ, ਚੁਗਲੀਆਂ ਕਰੀ ਜਾਂਦੇ ਆ ਭਾਈ। ਇੱਥੇ ਸੁਣ, ਗੱਲ ਕਰ ਲੋ। ਇੱਥੇ ਘੱਟ ਸੁਣਦੀ ਆ ਉਹ ਜਨਰੇਟਰ ਦੀ ਆਵਾਜ਼। ਹੈਂ? ਹਾਂ, ਇੱਧਰ ਵਿਚਾਲੇ ਥਾਂ ਛੱਡਿਆ ਹੋਊ ਨਾ। ਇਸ ਤਰ੍ਹਾਂ ਕੋਠੀ ਆ ਗਈ। ਇਸ ਤਰ੍ਹਾਂ ਕੋਠੀ ਪੈ ਗਈ, ਛੱਤ ਪੈਂਦੀ ਆ ਉੱਪਰ। ਆਹ ਲੋਬੀ ਹੈ ਇੱਧਰ, ਲੋਬੀ ਬਹੁਤ ਖੁੱਲ੍ਹੀ ਹੈਗੀ। ਉਹ ਸਾਹਮਣੇ ਰਸੋਈ ਆ ਗਈ। ਆਹ ਵਾਲਾ ਹੋਊਗਾ ਸਟੋਰ। ਆ ਬਾਥਰੂਮ ਆ ਗਿਆ, ਅਟੈਚ ਬਾਥਰੂਮ। ਔਰ ਸ਼ਹਿਰਾਂ ਦੇ ਕੰਮ ਸਾਰੇ ਇੱਧਰ ਖੇਤ ਨੇਗੇ। ਆਹ ਘਰੇ ਨੇ, ਰੋਟੀ ਟੁੱਕ ਆਹ ਘਰੇ ਬਣਦਾ।
ਲੋ ਜੀ, ਹੁਣ ਅਸੀਂ ਖਾਣੇ ਰੋਟੀ, ਗਵਾਂਢੀਆਂ ਦਾ ਘਰ ਆ ਇਹ। ਖੁੱਲਾ ਖੁੱਲਾ। ਭੈਣ, ਮੈਂ ਲੈ ਚਕਾ ਕੇ ਲਿਆ ਮੈਂ ਤੁਹਾਡੇ ਨਾਲ ਰੋਟੀ। ਲੋ ਜੀ, ਇਹਨਾਂ ਦੇ ਘਰ ਆ ਗਵਾਂਢੀਆਂ ਦਾ। ਕੁੜੀਆਂ ਵਗ ਗਈਆਂ ਸਕੂਲ। ਚਾਹ ਪੀ ਕੇ ਰੋਟੀ ਟਿਫਨ ਲੈ ਕੇ ਆਉਂਦੇ ਹੁੰਦੇ ਨਾਲ ਉਹ। ਲੋ ਜੀ, ਭੈਣਾਂ ਰੋਟੀ ਬਣਾ ਰਹੀਆਂ ਨੇ। ਲੋ ਸਾਡੇ ਵਲੌਗ ਬਣਾਇਆ ਥੋੜਾ। ਹੋਰ ਕਾਹ ਥਾਲ ਲਿਆਉਣੇ ਨੇ? ਦੋ? ਇੱਕ ਪਾ ਦੇ। ਭੂਆ ਦਾ ਥਾਲ ਭਰਤਾ ਮਾਸੀ ਨੇ ਰੋਟੀਆਂ ਨਾਲ। ਲੋ ਜੀ, ਸਬਜ਼ੀ ਇੱਕ ਕਾਬਲੀ ਛੋਲੇ ਤੇ ਗੋਭੀ। ਆਪਾਂ ਵੀ ਖਾਂਦੇ ਆ ਰੋਟੀ। ਭੈਣ ਪਾਣੀ ਪਾਉਂਦੀ ਆ, ਉਹ ਬਾਅਦ ਚ ਖਾਊ। ਇਹ ਪੋਲੀਆਂ ਦੀਆਂ ਚੱਪਲਾਂ। ਕੁਲਵੀਰ ਕਹਿੰਦਾ ਜੇ ਤੇਰੇ ਉਹ ਨਹੀਂ ਪੈਂਦੀ, ਮੇਰੇ ਤਾਂ ਆਹ ਜਮੀ ਨਹੀਂ ਪੈਂਦੀਆਂ ਚੱਪਲਾਂ, ਮੈਂ ਤਾਂ ਕੀ ਗੱਲ ਆ।
ਆ ਗੁੱਠਾ ਹੈਗਾ ਵਿੱਚ ਇਹਦੇ?
ਤੇ ਨਾ, ਤੇ ਨਹੀਂ, ਕਹਿੰਦਾ ਚੱਲ ਤੁਰਿਆ ਜਾਊ ਕਹਿੰਦਾ।
ਗੁੱਠੇ ਬਿਨਾਂ ਕਿਵੇਂ ਤੁਰੇਂਗੀ?
ਇਹ ਤਾਂ ਸੁਖਮਨ ਤੇ ਪਸੰਦ ਆ ਗਈ, ਉਹਨੇ ਰੱਖ ਲਈ।
ਚੱਲ, ਪਾ ਦੀਆਂ ਤੇ।
ਮੈਂ ਤਾਂ ਆਹ ਚੱਪਲਾਂ ਲਈ ਸੀ, ਇਹ ਮੈਂ ਸੁਖਮਨ ਦੇ ਪਸੰਦ ਆ ਗਈ ਹਨਾ।
ਇਹਦੇ ਗੂਠਾ ਚਾਹੀਦਾ ਹੁੰਦਾ, ਗੂਠੇ ਬਿਨਾਂ ਨਾ ਪੈਰ ਜੇ ਮੂਹਰੇ ਨਿਕਲ।
ਨਹੀਂ।
ਉਹ
ਅੱਜ ਵੀ ਮੰਮੀ ਆਹੀ ਪਾ ਕੇ ਗਈ ਸੀ। ਅੱਜ ਵੀ ਮੰਮੀ ਇਹੋ ਜਿਹੀ ਪਾ ਕੇ ਗਈ ਸੀ।
ਮੈਂ ਸੁਖਮਨ ਵਾਲੀ ਪਾ ਕੇ ਗਈ ਸੀ।
ਅਸੀਂ ਵੀ ਭੱਗ ਗਏ ਸੀ, ਕੱਲੀ ਬੀਬੀ ਰਹਿ ਗਈ।
ਅਸੀਂ ਗਏ ਸੀ ਸੱਤ ਦੇ, ਤੁਹਾਨੂੰ ਦੱਸ ਦਿਓ ਸੱਤ ਕਿਹਦੇ ਸੀ, ਜਿਹੜੀ
ਹੋਈ ਜਾਂਦੀ ਆ।
ਜਿਹੜੇ ਸਾਹਮਣੇ ਘਰ ਵਾਲੇ ਘਰੇ ਬੀਬੀ ਦੀ ਭਤੀਜੀ ਵਿਆਹੀ ਹੈਗੀ, ਉਹਦਾ ਦਿਓਰ, ਇੱਕ ਦਿਓਰ ਨੇ ਜੇਠ ਲੌਂਗੋਵਾਲ ਰਹਿੰਦਾ ਗਾ। ਤੇ ਉਹ ਨਾ ਉਹਨਾਂ ਦੀ ਸੱਤ ਪਈ ਐ, ਪੋਲੀਆਂ ਨੇ। ਤੇ ਉਹਨਾਂ ਦੀ ਸੱਤ ਪਈ ਸੀਗੀ ਨਾ, ਅਸੀਂ ਗਏ ਸੀਗੇ। ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਚੱਲ ਤੁਸੀਂ ਇਕੱਲੇ ਵਗ ਜਿਓ। ਸਰਦਾਰ ਜੀ ਪਹਿਲਾਂ ਤਾਂ ਮੈਨੂੰ ਕਹੀ ਗਏ, ਫਿਰ ਬੀਬੀ ਨੂੰ ਕਹੀ ਗਏ, ਫਿਰ ਕਹਿੰਦੇ ਤੁਸੀਂ ਤਾਂ ਮੇਰੇ ਕਹੇ ਤੋਂ ਕੋਈ ਵੀ ਨਹੀਂ ਜਾਂਦੀ। ਫਿਰ ਹਾਰ ਕੇ ਜੀ ਮੈਂ ਤੁਰ ਪਈ ਹੈ ਨਾ, ਤਿਆਰ ਹੋ ਕੇ। ਜਾਣ ਤਾਂ ਕੋਈ ਗੱਲ ਨਹੀਂ, ਉਹ ਵੀ ਆਪਦੀ ਨੇ ਹਨਾ, ਮੇਰੀ ਢੂਹੀ ਦੁਖਦੀ ਸੀਗੀ।
ਸਿਰ ਦੁਖੀ ਜਾਂਦਾ ਸੀ।
ਤੇ ਫਿਰ ਉੱਥੋਂ ਉਹ ਕਹਿੰਦਾ ਮੈਂ ਕਿਹਾ ਬਜਾ, ਮੈਂ ਤੇ ਚੱਪਲਾਂ ਨਹੀਂ ਹੈਗੀਆਂ, ਮੈਂ ਜੇ ਖੜੇ ਪੈਰ ਕਿਤੇ ਜਾਣਾ ਪੈ ਜਾਵੇ ਤੇ ਮੇਰੇ ਟੁੱਟ ਗਈਆਂ। ਉਹ ਸੁਖਮਨ, ਸੁਖਮਨ ਵਾਲੇ ਪੈਰ ਵੱਡੇ ਨੇ ਮੇਰੇ ਨਾਲੋਂ। ਤੇ ਉਹ ਜਦੋਂ ਪਾਏ ਨਾ ਤੇ ਖੜਪ ਖੜਪ ਜਿਹੀ, ਜਦੋਂ ਖੁੱਲੀ ਪਾ, ਖੁੱਲੀ ਲੱਗੀ ਮੈਨੂੰ ਆਪ ਜੀ ਨੂੰ, ਮੈਂ ਫਿਟਿੰਗ ਜੀ ਤਾਂ ਹੈ ਨਹੀਂ ਪੈਰ ਦੇ ਵਿੱਚ। ਇੱਕ ਵਾਰ ਇੱਕ ਆਹ ਵਾਲੀ ਲਈ ਤੇ ਸੁਖਮਨ ਕਹਿੰਦੀ ਮੈਂ ਲੈਣੀ ਨੀ ਮੰਮਾ, ਚਲੋ ਉਹ ਲੈ ਲੂਗੀ। ਤੇ ਇੱਕ ਵਾਰ ਲਈ।
ਸੋਹਣੀਆਂ ਨੇ।
ਇਹ ਤਾਂ ਕਹਿੰਦਾ ਭਾਈ, ਕਹਿੰਦਾ ਚਾਹੇ ਗੋਹੇ 'ਚ ਪਾਈ ਫਿਰੀਂ, ਚਾਹੇ ਕਹਿੰਦਾ ਉਹਦੇ ਵਿੱਚ ਪਾਈ ਫਿਰੀਂ, ਮੈਸਾਂ ਨਵਾਉਣ 'ਚ, ਕੱਪੜਿਆਂ 'ਚ।
ਇੰਨੀ ਦੱਸ।
ਤੇ ਪੋਲੀ ਐ।
ਹੌਲੀ ਵਾਲੀ ਹੈ।
ਹਾਂ, ਪੋਲੀ ਹੈਗੀ। ਜੇ ਨਾ ਪਾਈਆਂ ਫਿਰ ਮੈਨੂੰ ਹੁਣ ਉਧਰ ਇਹੀ ਪਾਉਣੀਆਂ ਪੈਣਗੀਆਂ।
ਮੈਂ ਤਾਂ ਪਤਾ ਨਹੀਂ ਕੀ ਗੱਲ, ਕਾਟ ਦੀ ਚੱਪਲ ਨਾ ਬੂਟ ਨਾ ਚੱਪਲ ਪੈਂਦੇ ਨਹੀਂ ਹੈਗੇ ਪੋਲੇ ਪੋਲੇ ਚ ਨਾ, ਪੈਰ ਨੂੰ ਆਰਾਮਦਾਇਕ ਆ ਜਾਂਦਾ ਪਾ ਕੇ। ਲੋ ਜੀ, ਇੱਕਾ ਵਾਲੀਆਂ ਆ ਵਾਲੀਆਂ। ਗੁਰਮਨ ਰਹਿ ਗਈ, ਚਲ ਗੁਰਮਨ ਨੂੰ ਫਿਰ ਐ ਪਤਾ ਹੁੰਦਾ ਮੈਨੂੰ ਇੱਕ ਜੋੜਾ ਹੋਰ ਲਿਆਉਂ। ਜਿੱਥੋਂ ਹਨਾ ਗਰਮੀ ਚੜ੍ਹ ਜਾਂਦੀ ਐ, ਗਰਮੀ ਵਾਲੀਆਂ ਚੱਪਲਾਂ ਨਹੀਂ ਪੂਰੀਆਂ ਹੁੰਦੀਆਂ। ਜਿੱਥੋਂ ਸਰਦੀ ਚੜ੍ਹ ਜਾਂਦੀ ਐ, ਬੂਟ ਜਰਾਬਾਂ ਇਹ ਨਹੀਂ ਪੂਰੇ ਹੁੰਦੇ। ਕਹਿੰਦੇ ਹੁੰਦੇ ਨੇ ਪਾਉਣ ਨੂੰ ਥਾਂ ਨਹੀਂ, ਰੱਖਣ ਨੂੰ ਜੋੜਾ ਜੁੱਤੀ ਥਾਂ ਨਹੀਂ, ਪਾਉਣ ਨੂੰ ਜੋੜਾ ਜੁੱਤੀ ਨਹੀਂ ਹੈਗੇ। ਕਹਿੰਦੇ ਹੁੰਦੇ ਨੇ ਕੱਪੜਿਆਂ, ਐਂ ਗੱਲ ਕੱਪੜਿਆਂ ਦੀ ਹੁੰਦੀ ਐ, ਪਾਉਣ ਨੂੰ ਕੱਪੜੇ ਨੀ, ਰੱਖਣ ਨੂੰ ਥਾਂ ਨਹੀਂ, ਹਨਾ। ਲੋ ਜੀ, ਉਹ ਤੇ ਘਰੇ ਪਾਉਣ ਵਾਲੇ ਤੇ ਢੱਡਰੀਆਂ ਤੋਂ ਲਿਆਤੇ ਨੇ ਸਰਦਾਰ ਜੀਆਂ ਨੇ ਦੋ ਜੋੜੇ ਤਿੰਨ। ਚੱਪਲਾਂ ਹੀ ਚੱਪਲਾਂ ਹੋਈ ਜਾਂਦੀਆਂ ਨੇ ਚਾਰ ਚੁਫੇਰੇ। ਫਿਰ ਊਂ ਭੈੜੀਆਂ ਲੱਗਦੀਆਂ ਨੇ, ਪਿੰਡ ਗਲੀ ਚ ਦੁੱਖ ਸੁੱਖ ਜਾਂਦੇ ਆ ਹਨਾ, ਊਂ ਜਾਂਦੇ ਆਂਗੇ, ਭੈੜੇ ਲੱਗਦੇ। ਲੋ ਜੀ, ਹੁਣ ਸਾਹਮਣੇ ਘਰ ਵਾਲੇ ਘਰ ਦੇ ਛੱਤ ਤੇ ਜਾਇਆ, ਇਹ ਮਾਮਾ ਜੀ ਆਏ ਸੀਗੇ ਘਰ ਸਾਹਮਣੇ, ਕਿਉਂਕਿ ਇਹ ਭੈਣ ਵੀ ਗਈ ਹੋਈ ਹੈ ਤਾਂ ਹਜੇ ਉੱਥੇ ਹੀ ਹੈਗੀ, ਅਸੀਂ ਆ ਗਏ। ਤੇ ਮਾਮਾ ਜੀ ਫਿਰ ਬੀਬੀ ਕੋਲੇ ਆ ਗਏ, ਦੋਨੇ ਭੈਣ ਭਾਈ ਬਾਹਰ ਗੱਲਾਂ ਕਰੀ ਜਾਂਦੇ ਸੀ, ਫਿਰ ਮੈਂ ਇੱਥੇ ਆ ਕੇ ਬਹਿ ਗਈ। ਹੁਣ ਮਾਮਾ ਜੀ ਚਲੇ ਗਏ, ਕਿਉਂਕਿ ਹੁਣ ਇਹਨਾਂ ਦੇ ਵੀ ਮਿਸਤਰੀ ਲੱਗੇ ਹੋਏ ਨੇ, 4 ਵਜੇ ਚਾਹ ਕਰਨਗੇ, 4 ਵੱਜ ਗਏ ਮਿਸਤਰੀਆਂ ਕੋਲ ਚਾਹ ਪਾਣੀ। ਹਾਂ, ਤੇ ਆ ਕੇ ਮੱਝਾਂ ਬੰਨ੍ਹੀਆਂ ਫਟਾਫਟ, 3:30 ਵਜੇ ਆਏ ਸੀਗੇ, ਚਾਹ ਕਰੀ, ਸਰਦਾਰ ਜੀ ਨੇ ਮੱਝਾਂ ਬੰਨ੍ਹੀਆਂ, ਮੈਂ ਚਾਹ ਕਰੀ। ਤੇ ਬਸ ਹਜੇ ਕੱਟੀਆਂ ਪਾਣੀ ਨੂੰ ਰਿੰਗੀ ਜਾਂਦੀਆਂ ਨੇ, ਤੜਕੇ ਉਹਨਾਂ ਨੇ ਪੀਤਾ ਨਹੀਂ, ਪਤਾ ਨਹੀਂ ਕਿਉਂ। ਤੇ ਹੁਣ ਪਾਣੀ ਪਿਆਉਣੇ ਆਂਗੇ ਉਹਨਾਂ ਨੂੰ, ਲੈ ਕਰ ਦਿਆਂਗੇ ਆਪਾਂ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਬਸ ਇਹੀ ਹੈ ਜੀ, ਸਾਰਾ ਦਿਨ ਹਨਾ, ਇਹ ਕਿਸੇ ਪਾਸੇ ਮਰਜ਼ੀ ਵਗ ਜਾ, ਪੈਸਿਆਂ ਹੀ ਲੱਗੋ ਲੱਗ ਹੈਗੀ ਚਾਰ ਚੁਫੇਰੇ। ਪੈਸੇ ਤੋਂ ਬਿਨਾਂ ਕੋਈ ਕਹਿੰਦੇ ਹੁੰਦੇ ਨੇ ਕਿਸੇ ਨੂੰ ਸਿਆਣਦਾ ਨਹੀਂ, ਪੈਸੇ ਤੋਂ ਬਿਨਾਂ ਕੋਈ ਚੀਜ਼ ਨਹੀਂ ਆਉਂਦੀ। ਤੇ ਪੈਸੇ ਕਮਾਉਣੇ ਵੀ ਜ਼ਰੂਰੀ ਨੇ, ਖਰਚਣੇ ਵੀ ਜ਼ਰੂਰੀ ਨੇ। ਤੇ ਇਹ ਵੀ ਨਹੀਂ ਹੈਗਾ ਆਪਾਂ ਇਕੱਲੇ ਕਮਾਈ ਜਾਓ, ਖਰਚੋ ਨਾ, ਇਹ ਨਹੀਂ ਹੈਗਾ ਇਕੱਲੇ ਖਰਚੀ ਜਾਓ, ਕਮਾਓ ਨਾ। ਕੰਮ ਵੀ ਕਰੋ, ਕਮਾਓ ਵੀ, ਚੰਗਾ ਖਾਓ, ਚੰਗਾ ਪਹਿਨੋ, ਹਨਾ। ਕਿਸੇ ਨਾਲ ਬੁਰਾ ਨਾ ਕਰੋ, ਕਿਸੇ ਦੀ ਬੁਰਾਈ ਨਾ ਕਰੋ। ਤੇ ਆਪਦੇ ਦਿਲੋਂ ਤੇ ਊਂ ਵਾਲਾ ਕੋਈ ਮਰਜ਼ੀ ਕੁਛ ਕਹੀ ਜਾਵੇ ਵੀ ਉਹ ਆਇਆ, ਉਹ ਆਇਆ, ਉਹ ਫਲਾਨਾ, ਹੈ ਨਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।